ਤੁਹਾਨੂੰ ਪਤਾ ਹੀ ਹੈ, ਪੂਰਾ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ। ਇਸ ਕਰਕੇ ਮੈਂ ਸਾਰਿਆਂ ਅੱਗੇ ਅਪੀਲ ਕਰਨਾ ਚਾਹੁੰਦੀ ਹਾਂ ਕਿ ਜਿਹੜੇ ਵੀ ਹੜ੍ਹ ਪੀੜਤ ਲੋਕ ਹਨ, ਉਹਨਾਂ ਦੀ ਮਦਦ ਕੀਤੀ ਜਾਵੇ। ਜਿੰਨੀ ਵੀ ਸਾਡੇ ਕੋਲ ਸਰਦੀ ਬਣਦੀ ਸੇਵਾ ਹੈ, ਉੱਥੇ ਜ਼ਰੂਰ ਪਹੁੰਚਾਈ ਜਾਵੇ, ਕਿਉਂਕਿ ਪੰਜਾਬ ਹਰ ਕਿਸੇ ਨਾਲ ਖੜਦਾ ਹੈ, ਪਰ ਪੰਜਾਬ ਦੇ ਨਾਲ ਕੋਈ ਨਹੀਂ ਖੜਦਾ। ਇਸ ਕਰਕੇ ਸਾਨੂੰ ਸਭ ਨੂੰ ਹੀ ਏਕਤਾ ਬਣਾ ਕੇ ਇਹ ਸਭ ਕੁਝ ਕਰਨਾ ਪਵੇਗਾ। ਅੱਜ ਅਸੀਂ ਆਏ ਹਾਂ ਪਿੰਡ ਜਲੂਪੁਰ ਖੈੜਾ, ਇੱਥੋਂ ਵੀ ਹੜ੍ਹ ਪੀੜਤਾਂ ਲਈ ਟਰਾਲੀ ਚੱਲੀ ਹੈ ਤੇ ਅਸੀਂ ਇੱਥੇ ਪਹੁੰਚੇ ਹਾਂ ਧੰਨ ਧੰਨ ਸ਼੍ਰੀ ਗੁਰਦੁਆਰਾ ਸਾਹਿਬ ਬਾਬਾ ਕਾਲਾ ਮਹਿਰ ਜੀ ਦੇ ਸਥਾਨਾਂ ਤੇ।
ਆਓ ਬਾਬਾ ਜੀ, ਆਓ ਬਾਬਾ ਜੀ ਨਾਲ ਗੱਲ। ਬਾਬਾ ਕਾਲਾ
ਆਜੋ ਬਾਬਾ ਜੀ ਨੂੰ ਪੁੱਛਦੇ ਹਾਂ। ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਸਭ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਜਾਣਦੇ ਹਾਂ ਕਿ ਜੋ ਪੰਜਾਬ ਦੀ ਹਾਲਤ ਇਸ ਵੇਲੇ ਪਾਣੀ ਨੇ ਕਰ ਦਿੱਤੀ ਆ, ਇਹਨਾਂ ਦੀ ਹੈਲਪ ਜਿਹੜੀ ਆ ਆਪਾਂ ਰਲ ਮਿਲ ਕੇ ਸਾਰਿਆਂ ਨੇ ਕਰਨੀ ਆ। ਅੱਜ ਜੇ ਕਿਸੇ ਯੂਪੀ ਬਿਹਾਰ ਦੇ ਵਿੱਚ ਇਹੋ ਜਿਹੀ ਆਫਤ ਆਉਂਦੀ ਤੇ ਪੰਜਾਬ ਨੇ ਭੱਜ ਕੇ ਜਾਣਾ ਸੀ ਉਧਰ ਨੂੰ, ਪਰ ਉਧਰੋਂ ਕੋਈ ਇੱਧਰ ਨੂੰ ਨਹੀਂ ਆਇਆ। ਇਸ ਕਰਕੇ ਆਪੋ ਆਪਣੀ ਬਾਤ ਜਿਹੜੀ ਆਪ ਕਰੀਏ। ਜਿਹੜੇ ਸਾਡੇ ਲੋਕ ਪਈ ਰੁੜ ਰਹੇ ਆ, ਘਰ ਵੀ ਰੁੜ ਗਏ ਆ ਤੇ ਰਿਹਾ ਵੀ ਕੁਛ ਨਹੀਂ ਉਹਨਾਂ ਦਾ, ਡੰਗਰ ਵੱਛਾ ਵੀ ਪਾਕਿਸਤਾਨ ਜਾ ਵੜਿਆ, ਕੋਈ ਇੱਧਰ ਨੂੰ ਕੋਈ ਉੱਧਰ ਨੂੰ, ਤੇ ਉਹਨਾਂ ਦੀ ਆਪਾਂ ਜਾ ਕੇ ਸਾਰਿਆਂ ਨੇ ਬਾਂਹ ਫੜਨੀ ਆ ਤੇ ਉਹਨਾਂ ਨੂੰ ਪਈ ਧੀਰਜ ਦੇਣਾ ਸਾਰਿਆਂ ਨੇ। ਸੋ ਵੱਧ ਚੜ੍ਹ ਕੇ ਪਈ ਡੰਗਰਾਂ ਦਾ ਚਾਰਾ ਵੀ ਤੇ ਰਾਸ਼ਨ ਪਾਣੀ ਵੀ ਉਹਨਾਂ ਵਾਸਤੇ ਪਹੁੰਚਾਉਣਾ ਸਾਡਾ ਜ਼ਰੂਰੀ ਕੰਮ ਹੈ। ਜੋ ਅੱਜ ਬਾਬਾ ਆਪਾਂ ਕਾਲਾ ਮਹਿਰ ਸਾਹਿਬ ਦੇ ਪੜਾਵਾਂ ਤੋਂ ਜੋ ਹਰ ਸਾਲ ਦੀ ਤਰ੍ਹਾਂ ਜਦੋਂ ਵੀ ਕਿਤੇ ਆਫਤ ਆਉਂਦੀ ਆ ਨਾ, ਬਾਬੇ ਕਾਲੇ ਮਹਿਰ ਤੋਂ ਥੋੜ੍ਹੀ ਬਾਹਲੀ ਸੇਵਾ ਜਿਹੜੀ ਆ ਉਹ ਜਾਂਦੀ ਆ। ਤੇ ਆ ਜਲੂਪੁਰ ਖੈੜਾ ਤੇ ਵੱਡਾ ਗੁਰਦੁਆਰਾ ਬਾਬਾ ਕਾਲਾ ਮਹਿਰ, ਇੱਥੋਂ ਟਰਾਲੀ ਜਾ ਰਹੀ ਆ ਡੇਰਾ ਬਾਬਾ ਨਾਨਕ, ਉੱਧਰ ਵੀ ਪਾਣੀ ਕਹਿੰਦੇ ਬਹੁਤ ਜ਼ਿਆਦਾ ਚੜ੍ਹਿਆ। ਸੋ ਪਈ ਇਹੀ ਬੇਨਤੀ ਆ ਪੰਜਾਬੀਆਂ ਨੂੰ ਕਿ ਜਿਹੜੇ ਪਈ ਆਪਾਂ ਸੌਖੇ ਥਾਂ ਬੈਠੇ ਆ, ਕੋਈ ਪਾਣੀ ਧਾਣੀ ਜਿੱਥੇ ਨਹੀਂ ਨਾ ਆਇਆ ਤੇ ਜਿੱਥੇ ਪਾਣੀ ਦੀ ਮਾਰ ਹੇਠ ਲੋਕ ਆਏ ਨੇ, ਉਹਨਾਂ ਦੀ ਆਪਾਂ ਜਾ ਕੇ ਸਾਰੇ ਸਾਰ ਲਈਏ। ਤੇ ਪਿਆਰਿਓ ਫੇਰ ਹੀ ਆਪਾਂ ਫੱਬਦੇ ਹਾਂ ਜੇ ਸਾਰੇ ਆਪਾਂ ਖੁਸ਼ੀ ਵਸੀਏ। ਸੋ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਕਿਰਪਾ ਰਹਿਮਤਾਂ ਕਰੋ, ਸਾਰਿਆਂ ਨੂੰ ਸੁਖੀ ਕਰੋ ਤੇ ਚੜ੍ਹਦੀਆਂ ਕਲਾ ਦੇ ਪਹਿਰੇ ਲਾ ਦਿਓ। ਹੁਣ ਟਰਾਲੀ ਪਈ ਬਾਬਾ ਬਕਾਲਾ ਸਾਹਿਬ ਨੂੰ ਤੁਰਨ ਲੱਗੀ ਆ, ਡੰਗਰਾਂ ਦਾ ਚਾਰਾ ਤੇ ਰਾਸ਼ਨ ਪਾਣੀ ਸੰਗਤਾਂ ਨੇ ਤਿਆਰ ਕੀਤਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਤੁਸੀਂ ਸਾਰਿਆਂ ਨੇ ਸੁਣ ਹੀ ਲਿਆ ਹੋਵੇਗਾ ਕਿ ਬਾਬਾ ਜੀ ਨੇ ਕੀ ਕੁਝ ਕਿਹਾ ਹੈ, ਤੇ ਕਿਰਪਾ ਕਰਕੇ ਇਹਨਾਂ ਤੇ ਅਮਲ ਕਰਨਾ ਤੇ ਜਿੰਨੀ ਵੀ।